ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਅਥ ਪਾਕਨਾਮਾ ਸਾਖੀ ਮੱਕੇ ਮਦੀਨੇ ਦੀ ਲਿਖਿਅਤੇ। ਸਵਾਲ ਜਵਾਬ ਸ਼ਾਹ ਸ਼ਰਫ ਨਾਲ। ਨਸੀਹਤਨਾਮਾ ਬਾਬੇ ਨਾਨਕ ਜੀ ਕਾ ਸ਼ਾਹ ਸ਼ਰਫ ਤੇ ਕਾਜ਼ੀ ਰੁਕਨਦੀਨ ਨਾਲ ਹੋਇਆ। ਰਾਗ ਤਿਲੰਗ। ਗੁਜ਼ਸ਼ਤ ਰਾਹ ਸਲਵਾਤ, ਅਵਤਾਰ ਪੈਗੰਬਰਾਂ ਹੈ ਬਿਲਕੁਲ ਸਫਾਤ। ਰਹਾਉ। ਏਕੋ ਏਕ ਖੁਦਾਏ ਹੈ ਹੈਵਾਨ ਨਬਾਤ। ਬੇਚੁਗੂਨ ਹੈ ਤਿਸ ਜਨਮ ਮਰਨ ਨਾ ਜਾਤ। ਹੋਏ ਖੌਫ ਖੁਦਾਏ ਦਾ ਮੁਖੋਂ ਅਲਾਏ ਤਾਕ। ਲਾਏ ਲਾ ਇਲਾਹ ਗੋਬਿੰਦ ਨਾਨਕ ਅਲਫ ਅੱਲਾ। ਘਰ ਰਿਸਾਲਿਆਂ ਦੇ ਗਾਵਨਾ। ਬਾਬੇ ਨਾਨਕ ਜੀ ਤਮਾਮ ਆਲਮ ਤਾਰਨੇ ਕੇ ਨਿਮਿਤ ਭੇਖ ਉਦਾਸੀ ਕਾ ਧਰ ਕਰ ਸਭ ਧਰਤੀ ਕਾ ਸੈਲ ਕੀਆ ਅਤੇ ਸਭਨਾ ਠੌਰਾਂ ਵਿਖੇ ਆਪਣੇ ਆਸਣ ਮੁਕਾਮ ਥਾਪੇ। ਇੱਕ ਦਿਨ ਸ਼ਹਿਰ ਬਿਦਰ ਦੱਖਣ ਦਿਸ਼ਾ ਅੰਦਰ ਬਾਬਾ ਨਾਨਕ ਬੈਠਾ ਸੀ ਤਾਂ ਹਾਜੀ ਮੱਕੇ ਕੀ ਹਜ ਕੋ ਚੱਲੇ ਹੈ ਸਨ। ਤਾਂ ਮਰਦਾਨੇ ਰਬਾਬੀ ਅਰਦਾਸ ਕੀਤੀ, ਜੀ ਸੱਚੇ ਪਾਤਸ਼ਾਹ, ਹਾਜੀ ਮੱਕੇ ਮਦੀਨੇ ਕੀ ਹਜ ਕਿਉਂ ਚੱਲੇ ਹਨ? ਕਿਉਂ ਜੋ ਮੱਕਾ ਮਦੀਨਾ ਖੁਦਾਈ ਦਾ ਘਰ ਹੈ। ਜੋ ਕੋਈ ਮੱਕੇ ਮਦੀਨੇ ਦਾ ਹਜ ਕਰਦਾ ਹੈ ਸੋ ਖੁਦਾਈ ਵੱਲ ਆਉਂਦਾ ਹੈ। ਜੇ ਹੁਕਮ ਹੋਵੇ ਤਾਂ ਹਉ ਵੀ ਮੱਕੇ ਮਦੀਨੇ ਕਾ ਹਜ ਕਰ ਆਵਾਂ। ਤਾਂ ਬਾਬਾ ਨਾਨਕ ਬੋਲਿਆ, ਜੋ ਮਰਦਾਨਾ, ਮੱਕਾ ਮਦੀਨਾ ਇਸ ਦੇਹ ਅੰਦਰ ਹੈ। ਮਿਹਰ ਆਉਂਦੀ ਹੈ ਤਾਂ ਘਰ ਹੀ ਬੈਠਾ ਮੱਕੇ ਮਦੀਨੇ ਦਾ ਹਜ ਕਰਦਾ ਹੈ। ਬੇਜੁਰਗਵਾਰ ਦਾਨਿਸ਼ਮੰਦ ਸਦੀਂਦਾ ਹੈ। ਤਾਂ ਬਾਬੇ ਨਾਨਕ ਸ਼ਲੋਕ ਬੋਲਿਆ। ਸ਼ਲੋਕ। ਮੁਕਾਮ ਮੱਕਾ ਮਨ ਮਦੀਨਾ, ਸਿਰ ਮੁਸੱਲਾ ਮਸਤਕ ਮਸੀਤ। ਨੱਕ ਕਬਰ ਬਜ਼ੁਰਗ ਵਾਰਾਨਾ ਇਮਾਮ। ਕਲਮਾ ਮਾਲਾ ਕੁਰਾਨ ਜ਼ੁਬਾਨ, ਤਮਾਮ ਅੰਗ ਸ਼ੀਰਫ ਕਾਇਦਾ ਅਲਫ ਬੇ ਪਛਾਨ। ਰੂਹ ਅਜਾਇਜ਼ ਕੰਮ ਬਕਾ ਦਾਤ, ਨੈਣ ਨਬੀ ਕਰਨ ਕਾਬਾ, ਹੱਥ ਹਜ਼ਰਤ ਪੈਰ ਰਸੂਲ। ਨਾਨਕ ਐਸਾ ਅਮਲ ਜੋ ਕਰੇ, ਸੋ ਦਰਗਹਿ ਪਵੈ ਕਬੂਲ। ਜਾਂ ਇਹ ਬਚਨ ਬਾਬੇ ਬੋਲਿਆ ਤਾਂ ਮਰਦਾਨਾ ਵਿਸਮਾਦ ਹੋਏ ਕਰ ਚੁੱਪ ਕਰ ਰਿਹਾ। ਤਾਂ ਫਿਰ ਬਾਬਾ ਬੋਲਿਆ, ਮਰਦਾਨਿਆ, ਜੇ ਇਹ ਆਦਮੀ ਆਪਣਾ ਅੰਦਰ ਸੋਧੇ ਅਤੇ ਆਪ ਨੂੰ ਪਛਾਣੇ ਤਾਂ ਸਭ ਕੁਝ ਇਹੋ ਹੈ, ਪਰ ਇਹ ਦੁਨੀਆ ਦੇ ਲਾਲਚ ਭੁੱਲਾ ਫਿਰਦਾ ਹੈ ਅਤੇ ਆਪਣਾ ਆਪ ਭੁਲਾਏ ਦਿੱਤਾ ਹੈ। ਮਿਰਗ ਕੀ ਨਾਭੀ ਵਿੱਚ ਕਸਤੂਰੀ ਹੈ ਅਤੇ ਝਾੜਾਂ ਨੂੰ ਸੁੰਘਦਾ ਹੈ। ਤਾਂ ਮਰਦਾਨੇ ਅਰਦਾਸ ਕੀਤੀ, ਜੀ ਸੱਚੇ ਪਾਤਸ਼ਾਹ, ਜੋ ਤੇਰੇ ਦਿਲ ਆਮਦੀ ਹੈ ਸੋਈ ਕਰੋ ਜੀ। ਤਾਂ ਫਿਰ ਬਾਬਾ ਬੋਲਿਆ, ਜੋ ਮਰਦਾਨਾ, ਤੂੰ ਵੀ ਸੱਚ ਆਖਦਾ ਹੈ। ਜੋ ਕੋਈ ਫਕੀਰਾਂ ਨੂੰ ਦੇਸ ਪਰਦੇਸ ਦੇਖਣਾ ਭਲਾ ਹੈ, ਅਸੀਂ ਵੀ ਮੱਕਾ ਮਦੀਨਾ ਦੇਖਾਂਗੇ ਅਤੇ ਇੱਕ ਦੋਏ ਸੁਖਨ ਕਾਸੀ ਰੁਕਨਦੀਨ ਨਾਲ ਮਜ਼ਹਬ ਦੇ ਵੀ ਕਰਨੇ ਹਨ।
ਤਾਂ ਇੱਕ ਦਿਨ ਬਾਬਾ ਜੀ ਅਤੇ ਮਰਦਾਨਾ ਹੱਕੇ ਦੀ, ਵਾਹਿਗੁਰੂ ਜੀ, ਮਰਦਾਨਾ ਮੱਕੇ ਦੀ ਹਜ ਕੋ ਉੱਠ ਚੱਲੇ। ਜਾਂ ਦੂਜੀ ਮੰਜ਼ਲ ਗਏ ਤਾਂ ਚਾਰ ਹਾਜੀ ਔਰ ਇੱਕ ਫਕੀਰ ਸ਼ਾਹ ਸ਼ਰਫ ਰਾਹ ਵਿੱਚ ਇਹਨਾਂ ਨੂੰ ਮਿਲੇ। ਤਾਂ ਸ਼ਾਹ ਸ਼ਰਫ ਦੇਖ ਕੇ ਫਕੀਰੀ ਦੀਆਂ ਪੇਵੰਦਾਂ ਵੱਲੋਂ ਹੈਰਾਨ ਹੋਏ ਗਿਆ। ਤਾਂ ਹਾਜੀਆਂ ਨੂੰ ਕਹਿਣ ਲੱਗੇ, ਜੇ ਤੁਸੀਂ ਖੜੇ ਹੋਵੋ ਤਾਂ ਇਸ ਫਕੀਰ ਪਾਸੋਂ ਫਕੀਰੀ ਦਾ ਸਵਾਲ ਕਰਦੇ ਹਾਂ। ਜੇ ਇਸ ਫਕੀਰੀ ਦਾ ਜਵਾਬ ਦਰੁਸਤ ਦਿੱਤਾ ਤਾਂ ਕਾਮਲ ਫਕੀਰ ਹੈ ਅਤੇ ਜੇ ਇਸ ਫਕੀਰੀ ਦਾ ਜਵਾਬ ਦਰੁਸਤ ਨਾ ਦਿੱਤਾ ਤਾਂ ਇਸਦੇ ਬਸਤਰ ਕਿਸਬ ਫਕੀਰੀ ਦਾ ਸਭ ਖੋਹ ਲਵਾਂਗੇ। ਤਾਂ ਸ਼ਾਹ ਸ਼ਰਫ ਬਾਬੇ ਨਾਨਕ ਪਾਸ ਆਇਆ। ਆਇ ਕਰ ਕਹਿਣੇ ਲੱਗਾ, ਅਰੇ ਭਾਈ, ਤੁਮ ਕੌਣ ਹੋਤੇ ਹੋ? ਤਾਂ ਬਾਬਾ ਬੋਲਿਆ, ਸੁਣ ਅਹਿਲ ਦਰਵੇਸ਼, ਅਵਾਰ ਪੁੱਛਣਾ ਫਕੀਰੀ ਤਕਸੀਰ ਹੈ। ਕਿਸ ਵਾਸਤੇ ਜੋ ਫਕੀਰ ਦੁਨੀਆ ਕੋਲੋਂ ਨਾ ਉਮੈਦ ਹੈ। ਤਾਂ ਸ਼ਾਹ ਸ਼ਰਫ ਹੈਰਾਨ ਹੋ ਕੇ ਚੁੱਪ ਕਰ ਰਿਹਾ। ਤਾਂ ਸ਼ਾਹ ਸ਼ਰਫ ਮਨ ਵਿੱਚ ਕਿਹਾ, ਹੇ ਭਾਈ, ਫਕੀਰੀ ਕੇ ਫਿਰਕੇ ਵਿੱਚ ਕਾਮਲ ਹੈ ਜਿਸ ਨੇ ਐਸਾ ਜਵਾਬ ਫਕੀਰੀ ਦਾ ਦਿੱਤਾ ਹੈ, ਪਰ ਫਿਰ ਵੀ ਪੁੱਛਦੇ ਹਾਂ, ਦੇਖਾਂ ਕਿਆ ਕਹੇਗਾ। ਸਵਾਲ ਸ਼ਾਹ ਸ਼ਰਫ: ਅਵਲ ਫਕੀਰੀ ਅਵਲ ਸ਼ੁਮਾਰਾ, ਮੈਂ ਪੁਰ ਸਮਾਈ ਸੁਖ ਨਰਾ। ਜਵਾਬ ਬਿਦਹ ਦਰਵੇਸ਼ਾ ਅਵਲੇ ਫਕੀਰੀ, ਚੀਸਤ ਆਖਰ ਫਕੀਰੀ, ਚੀਸਤ ਖਾਨਾ ਫਕੀਰੀ, ਚੀਸਤ ਕੁਲਦ ਫਕੀਰੀ, ਚੀਸਤ ਕਦੀ ਦਲ ਫਕੀਰੀ, ਚੀਤ ਮਕਬਰੇ ਫਕੀਰੀ, ਚੀਸਤ ਤਗੰਦ ਫਕੀਰੀ, ਚੀਸਤ ਰੇਸ਼ਮ ਫਕੀਰੀ, ਚੀਸਤ ਫਿਰਕਾ ਫਕੀਰੀ, ਚੀਸਤ ਕਫਨੀ ਫਕੀਰੀ, ਚੀਸਤ ਫੋਹੜੀ ਫਕੀਰੀ, ਚੀਸਤ ਜਾਮਾ ਫਕੀਰੀ, ਚੀਸਤ ਵਸਲਾ ਫਕੀਰੀ, ਚੀਸਤ ਸੇਲੀ ਫਕੀਰੀ, ਚੀਸਤ ਕਿਸ਼ਤੀ ਫਕੀਰੀ, ਚੀਸਤ ਮੁਤਬਕਾ ਚੀਸਤ। ਹਰ ਇੱਕ ਸਵਾਲ ਰਾ ਜਵਾਬ ਬਿਦਹੰਦ ਆਂ। ਕਾਮਲ ਫਕੀਰੀ ਅਸਤ ਵਾ ਇਲਾ ਨਾ ਕਾਮਲੇ ਫਕੀਰੀ ਅਸਤ ਕੀ ਜਵਾਰ ਰਾ ਫਕੀਰੀ ਨਾ ਦਿਹੰਦ। ਜਵਾਬ ਨਾਨਕ ਸ਼ਾਹ: ਅਵਲ ਫਕੀਰੀ ਬਨਾ ਅਸਤ ਆਖਰ ਫਕੀਰੀ, ਬਕਾ ਅਸਤ ਖਾਨਾ ਫਕੀਰੀ, ਮੁਸਲਮ ਅਸਤ ਕੁਲਦ ਫਕੀਰੀ, ਖਾਮੋਸ਼ੀ ਅਸਤ ਕਦੀਲ ਫਕੀਰੀ, ਅਜ ਦੀਵ ਬੰਦਗੀ ਅਸਤ ਮਕਬਰੇ ਫਕੀਰੀ, ਹਲੀਮੀ ਅਸਤ ਗੰਜ ਫਕੀਰੀ, ਪਾਏ ਬੋਸੀਅਤ ਤਰੀਕੀ ਫਕੀਰੀ, ਬਿਦਾਰੀ ਅਸਤ ਸੋਜਨ ਫਕੀਰੀ, ਅਕਲ ਅਸਮ ਰੇਸ਼ਮ ਫਕੀਰੀ, ਦੀਦਾਰ ਅਸਤ ਲੁਕਮਾ ਫਕੀਰੀ, ਸਬੂਰ ਅਸਤ ਫਿਰਕਾ ਫਕੀਰੀ, ਰਾਸਤੀ ਅਸਤ ਕਫਨੀ ਫਕੀਰੀ, ਜ਼ਿੰਦਾ ਮੁਰਦਾ ਅਸਤ ਧੂਆਂ ਫਕੀਰੀ, ਮਾਨਿੰਦ ਪਸ਼ੂ ਖੁਰਦ ਹਕਾਕ ਅਸਤ ਫੋਹੜੀ ਫਕੀਰੀ, ਖਾਕ ਰੋਬੀ ਅਸਤ ਜਮਾ ਫਕੀਰੀ, ਹਰ ਕੇ ਆਇਦ ਆਰਾ ਮਰਾ ਹਾਸਲ ਕੁਨ ਦਵ ਕੁਸ਼ਾਦ ਅਸਤ ਅਸ ਸੇਲੀ ਫਕੀਰੀ, ਬਰਦਾ ਪੇਸ਼ ਮੁਰਸ਼ਦਾ ਅਸਤ ਕਿਸ਼ਤੀ ਫਕੀਰੀ, ਰੋਏ ਗਰਦਾ ਅਜ਼ਰ ਜਹਾਨ ਸਲਾਹ ਫਕੀਰੀ। ਜ਼ਾਮਨ ਸਾਹਿਬ ਪਸਾਹਿਦ ਕਰਾਮਾਤ ਅਸਰ ਦਰ ਮਿਹਰਵ ਕਹਿਰ ਪੂਰ ਅਸਰ ਮੁਕਤੀ ਫਕੀਰੀ। ਮਨ ਬਸਕਾ ਕਾਕਾ ਨਸ਼ਨੀ ਅਸਤ ਅਸ ਕਸੇ ਬਈ ਤਰੀਕਾ ਅਮਲਕ ਨਦ ਆ ਕਾਮਲ ਫਕੀਰੀ। ਅਸਤ ਇਲਾਨਾ ਵਾ ਲਕਮੇ ਫਕੀਰੀ। ਅਸਤ ਰਾਏ ਦਨਦ ਰਾਹ ਫਕੀਰੀ। ਚਾ ਗੁੰਮ ਕਰਦਾ ਅਸਤ। ਤਦ ਫੇਰ ਸ਼ਾਹ ਸ਼ਰਫ ਪੁੱਛਿਆ, ਜੇ ਵਸਾਲ ਕੁ ਜਾਮਨੀ ਜਵਾਲ ਯਾਮਨੀ। ਤਾਂ ਫਿਰ ਸ਼ਾਹ ਸ਼ਰਫ ਪੁੱਛਿਆ, ਚੇਸ਼ਤ ਮਨੀ? ਜਵਾਬ ਬਾਬੇ ਆਖਿਆ, ਬਕੋ ਨਾਨਕ ਏਕ ਥਨੀ ਏਕ ਤਨੀ। ਤਾਂ ਫਿਰ ਸ਼ਾਹ ਸ਼ਰਫ ਪੁੱਛਿਆ ਸਵਾਲ, ਸ਼ੁਆਮੇ ਪੁਰਸਮ ਅਹਿਲ ਜਵਾਬ ਬਗੋਦਰ ਵੇਸ਼ ਬਿਦਹੰਦ ਕੁਲ ਸ਼ੁਮਾਰ ਮਜ਼ਹਬ ਅਸਤ। ਜਵਾਬ ਨਾਨਕ ਸ਼ਾਹ, ਜੋ ਮਨੁਆ ਮੁੰਡੇ ਤਬ ਭਲੀ ਕਹਾਈ, ਬਿਨ ਮਨ ਮੁੰਡੇ ਜੁਗਤ ਨਾ ਪਾਈ। ਮੂੰਡ ਕਾਟ ਗੁਰ ਆਗੇ ਤਰੈ, ਮਨ ਮਤ ਤਿਆਗ ਗੁਰਮਤ ਲੈ ਤਰੈ। ਮਨ ਮੁੰਡਾਏ ਹੋਏ ਸਬਰੇਨਾ, ਸੋ ਬੈਰਾਗੀ ਪਰਖੈ ਗੁਰ ਦੇਨਾ। ਮਨ ਮੁੰਡਾਏ ਕੀ ਇਹ ਗਤ ਭਾਈ, ਕੋ ਵਿਰਲਾ ਗੁਰਮੁਖ ਮਨ ਮੁੰਡਾਈ। ਸਵਾਦ ਸਨੇਹ ਮਮਤਾ ਸਭ ਤਜੀਅੰ, ਤੋ ਨਾਨਕ ਇਸ ਵਿਦ ਕੁਲੇ ਪਹਿਰਈਅੰ। ਤਾਂ ਫਿਰ ਸ਼ਾਹ ਸ਼ਰਫ ਨੇ ਪੁੱਛਿਆ, ਸੁਮਾਮ ਪੁਰਸ ਅਹਿਲ ਜਵਾਬ ਬਗੋ ਦਰਵੇਸ਼ਾ, ਖਿਰਕਾ ਸ਼ੁਮਾ ਚਿਮਾ ਜਵਾਬ ਅਸਤ। ਜਵਾਬ ਨਾਨਕ ਸ਼ਾਹ, ਪੀਰ ਮਤ ਮੁਰੀਦ ਰਹਿਨੰਗ, ਖਫਨੀ ਟੋਪ ਮਨ ਸ਼ਬਦ ਗਹਿਨੰਗ। ਬਹੁਤਾ ਦਰਿਆਓ ਕੀਏ ਬਰੇਤੀ, ਸਹਿਜ ਕਰ ਬੈਠਾ ਤਾ ਸਿੱਖਿਆ ਜੇਤੀ। ਹਰਖ ਸੋਗ ਕੀ ਨਾ ਆਸਾਰੰ, ਪਹਿਰ ਖਫਨੀ ਦੁਸ਼ਟਾ ਬਿਦਾਰੰ। ਸੁਨ ਕਰ ਲੈ ਵਸਤੀ ਬਸਾਈ, ਤੋ ਕਫਨੀ ਟੋਪੀ ਕੀ ਜੁਗਤ ਪਾਈ। ਕੁਟੰਬ ਛੋੜ ਹੁਆ ਅਕੇਲਾ, ਪਹਿਰ ਕਫਨੀ ਨਾਨਕ ਪਿਆ ਸੁਹੇਲਾ। ਤਾਂ ਫੇਰ ਸ਼ਾਹ ਸ਼ਰਫ ਨੇ ਪੁੱਛਿਆ ਸਵਾਲ, ਮੈਂ ਤੁਰਾ ਪੁਰਸਮ ਜਵਾਬ ਬਗੋ ਬਹਿਵਾਲ ਦਰਵੇਸ਼ਾ, ਕਪੀਨ ਸ਼ੁਮਾਚ ਮਜ਼ਹਬ ਅਸਤ। ਜਵਾਬ ਨਾਨਕ ਸ਼ਾਹ, ਗੁਰ ਸ਼ਬਦ ਦੀਖਿਆ ਮਨ ਸਾਹਿਬ ਗਹਿਨੰ, ਪੰਚ ਇੰਦਰੀਆ ਦ੍ਰਿੜ ਅਟਲ ਰਹਿਨੰ। ਦ੍ਰਿਸ਼ਟ ਬੰਦ ਭਰਮਾ ਠਹਿਰਾਨੰ, ਦਸਵੇਂ ਦੁਆਰ ਤਾਲਾ ਚੜਾਵੰ। ਅਠ ਸਠ ਹਠ ਤਾੜ ਕਰਨ, ਬਿਨੰਦੇ ਸਤਿਗੁਰ ਹਰਿੰ ਚੋਟੰ। ਇਹ ਬਿਦ ਨਾਨਕ ਪਹਿਰਬੋ ਲੰਗੋਟੰ। ਤਾਂ ਫੇਰ ਸ਼ਾਹ ਸ਼ਰਫ ਨੇ ਪੁੱਛਿਆ ਸਵਾਲ, ਤੁਮਾਰੇ ਪੁਰਸਮ ਜਵਾਬ ਬਗੋ ਅਹਿਲ ਦਰਵੇਸ਼, ਪਾਪੋਸ਼ ਪਾਪੋਸ਼ ਤੁਰਾਚ ਮਜ਼ਹਬ ਅਸਤ ਬਿਦਹੰਦ। ਜਵਾਬ ਨਾਨਕ ਸ਼ਾਹ, ਸਰਬ ਗਿਆਨ ਮਹਿ ਨਿਸਤਰੀਤਾ।
ਪਾਵਕ ਪਵਨ ਜਾਤ ਮਨ ਕੀਤੰ। ਧਰਮ ਤਰਵਰ ਕੀ ਰਹਤੰ ਰਹਿਨੰ। ਕਾਟਨ ਮੋਦਨਾ ਮਨ ਮਹਿ ਮਹਾਨੰ। ਦਰਿਆਉ ਸੈਲਾਰੀ ਤਬ ਕਰੀ ਆਖੀ। ਭਗਤ ਕਰ ਲਿਓ ਸਾਖੀ। ਇਹ ਮਹਾਕਰ ਰਹੋ ਪਿਨਹਨੰ। ਜਤ ਪਾਪੋਸ਼ ਬ੍ਰਹਮ ਹੋਏ ਰਹਿਨੰ। ਬਿਨ ਬ੍ਰਹਮ ਕੀਨੇ ਪਾਪੋਸ਼ ਤਿਆਗੋ। ਕਹੋ ਨਾਨਕ ਉਹ ਤਿੜਾ ਲਾਗੋ। ਫੱਕਰ ਕਹਾਵੈ ਬਾਂਧੇ ਦੁਆਰਾ। ਮਾਇਆ ਸੰਗ ਕਰੇ ਪਸਾਰਾ। ਫੱਕਰ ਕਹਾਵੈ ਪਕੜੇ ਲਾਠੀ। ਉਹ ਫੱਕਰ ਨਹੀਂ ਅਮਰ ਕਾ ਸਾਥੀ। ਫੱਕਰ ਕਹਾਵੈ ਪਹਿਰੈ ਪੈਜਾਰ। ਸੋ ਉਹ ਕੀ ਜਾਣੈ ਫਕੀਰੀ ਕੀ ਸਾਰ। ਫੱਕਰ ਕਹਾਵੈ ਪਕੜੈ ਕਾਸਾ। ਟੂਕ ਪਕੜ ਕੀ ਬੰਧੇ ਆਸਾ। ਫੱਕਰ ਕਹਾਵੈ ਕੱਪੜੇ ਹੰਢਾਵੈ। ਉਹ ਫਕੀਰੀ ਗ੍ਰਿਹਸਤ ਮਾਹੇ ਸਮਾਵੈ। ਫੱਕਰ ਕਹਾਵੈ ਕਮਰ ਤਲਵਾਰ। ਫਕੀਰੀ ਨਹੀਂ ਉਹ ਮਨਸਬਦਾਰ। ਫੱਕਰ ਹੋਏ ਸੁਖ ਆਸਨ ਚੜੈ। ਤਾ ਕੋ ਅਸਮਾਨ ਟੂਟ ਨਹੀਂ ਪੜੈ। ਫੱਕਰ ਕਹਾਵੇ ਸਿਰ ਦਸਤਾਰ। ਉਹ ਫੱਕਰ ਹਰ ਤਰਫ ਮੇ ਖੁਆਰ। ਫੱਕਰ ਕਹਾਵੈ ਚੜੈ ਤੁਰੰਗ। ਸਰਗਰਦਾਨ ਮਾਇਆ ਕੇ ਸੰਗ। ਫੱਕਰ ਕਹਾਵੈ ਕਰੇ ਸਵਾਲ। ਮਹਾ ਜੰਜਾਲੀ ਸਦਾ ਜੰਜਾਲ। ਫੱਕਰ ਕਾ ਮੁਜ਼ਾਹਰ ਪਾਨੀ ਪੌਣ। ਦਲ ਦਸਤਾਰ ਮਤਾ ਆਵਾਗੌਣ। ਇਤਨਿਆਂ ਫਕੀਰਾਂ ਥੀ ਗਿਰਹੀ ਭਲਾ। ਨਾਨਕ ਖੈਰ ਕਮਾਵੇ ਸਫਲ ਫਲਾ। ਤਾਂ ਫਿਰ ਸ਼ਾਹ ਸ਼ਰਫ ਸਵਾਲ ਕੀਤਾ ਕਿ ਹੇ ਬਾਬਾ ਨਾਨਕ ਜੀ, ये जो फ़कीरी के वस्त्र पहरते हैं और फ़कीरी का भेख करके आपको बड़ा कहावते हैं, सो तो इस तरह फ़कीरी हासिल ना हुई, ना गृही ना उदासी, कुराही रहा। पर एक अवर हमारे मन में बात रही है, जो तेरे वस्त्र फ़कीरी के हैं तिनकी सब खासियत कही है जी, जो हमारी निशा होवे। ਤਾਂ ਬਾਬੇ ਆਖਿਆ, ਸੁਣੋ ਸ਼ਾਹ ਸ਼ਰਫ ਫਕੀਰ, ਪਹਿਲਾਂ ਫਕੀਰੀ ਅੰਦਰ ਚਾਹੀਏ। ਫਕੀਰੀ ਐਸੀ ਹੈ, ਭਾਵੇਂ ਗ੍ਰਹਿਸਤ ਮਹਿ ਰਹੇ, ਭਾਵੇਂ ਉਦਾਸੀ ਮਹਿ ਹੋਵੇ, ਅਰ ਫਕੀਰ ਹੋਵੇ, ਅਰ ਅਮਲ ਗ੍ਰਹਿਸਤੀਆਂ ਕੇ ਕਰੇ, ਅਰ ਲਿਬਾਸ ਫਕੀਰੀ ਕਾ ਕਰੇ, ਮੁੰਡ ਮੁੰਡਾਵਣਾ ਅਰ ਟੋਪੀ ਕਰਨੀ, ਲੰਗੋਟੀ ਪਹਿਰਨੀ, तब इसके बस्तर तौबा कर उठते हैं और कहते हैं ਜੋ ਹੇ ਹੈਵਾਨ ਖੁਦਾਏ ਦੇ, ਤੂੰ ਜੋ ਅਸਾਨੂੰ ਪਹਿਨਦਾ ਹੈ, ਸੋ ਤੂੰ ਕਿਉਂ ਪਹਿਨਦਾ ਹੈ? ਅਰ ਜਿਸ ਕੇ ਅਸੀਂ ਬਸਤਰ ਹਾਂ, ਸੋ ਉਹਨਾਂ ਹੀ ਜਿਹਾ ਹੋਵੇਂ ਤਾਂ ਤੂੰ ਅਸਾਨੂੰ ਪਹਿਰ। ਤਬ ਟੋਪੀ ਬੋਲੀ, ਸੁਣੋ ਹੈਵਾਨ ਖੁਦਾਏ ਦੇ ਬੰਦੇ, ਟੋਪੀ ਪਹਿਰਨੀ ਅਰ ਸਿਰ ਮੁੰਡਾਵਨਾ ਹੈ, ਸੋ ਬਾਲਕਿਆਂ ਕਾ ਕੰਮ ਹੈ। ਜੋ ਬਾਲਕ ਕੀ ਭਾਂਤ ਮਨ ਹੋਵੇ ਤਾਂ ਮੈਨੂੰ ਪਹਿਰ, ਅਤੇ ਸਿਆਣਾ ਹੋਵੇਂ ਤਾਂ ਨਾ ਪਹਿਰ, ਸਿਰ ਅਜਾਬ ਚੜ੍ਹੀਗਾ। ਅਰ ਬੌਹੜ ਕਫਨੀ ਬੋਲੀ, ਜੋ ਵੇ ਬੰਦੇ ਖੁਦਾਏ ਦੇ, ਤੂੰ ਜੋ ਮੈਨੂੰ ਪਹਿਰਦਾ ਹੈ, ਸੋ ਕਿਉਂ ਪਹਿਰਦਾ ਹੈ? ਜੋ ਮੈਂ ਕਫਨੀ ਹਾਂ, ਸੋ ਮੁਰਦੇ ਦਾ ਪਹਿਰਣਾ ਹੈ।
ਹਾਂ, ਜੇ ਜੀਵੰਦਿਆਂ ਮੋਏ ਰਹੇ ਤਾਂ ਮੈਨੂੰ ਪਹਿਰ, ਅਤੇ ਜੇ ਕੋਈ ਦੁਨੀਆ ਦੀ ਹਿਰਸ ਮਨ ਵਿੱਚ ਹਈ ਤਾਂ ਮੈਨੂੰ ਨਾ ਪਹਿਰ, ਗ੍ਰਿਹਸਤ ਵਿੱਚ ਹੀ ਰਹੇ। ਬਹੁੜੋ ਫਹੋੜੀ ਬੋਲੀ, ਸੁਣੋ ਵੇ ਬੰਦੇ ਖੁਦਾਏ ਦੇ, ਤੂੰ ਜੋ ਮੈਨੂੰ ਹੱਥ ਲੈਂਦਾ ਹੈ ਸੋ ਕਿਉਂ ਲੈਂਦਾ ਹੈ? ਜੋ ਮੈਂ ਫਹੋੜੀ ਹਾਂ ਸੋ ਮਿਸਲ ਗੁੱਦੜੀ ਹਾਂ, ਜੋ ਗੁੱਦੜੀ ਦੀ ਭਾਂਤ ਹੋਏ ਰਹੇ ਅਤੇ ਧੂੰਏਂ ਦੀ ਸੁਆਹ ਨਾਲ ਮਿਲ ਰਹੇ, ਬੁਰਾ ਭਲਾ ਸਭ ਹੂੰਝ ਸੁੱਟੇ ਤਾਂ ਤੂੰ ਮੈਨੂੰ ਹੱਥ ਫੜ, ਨਹੀਂ ਤਾਂ ਮਤ ਫੜ। ਤਾਂ ਫੇਰ ਧੂੰਆਂ ਬੋਲਿਆ, ਜੋ ਵੇ ਬੰਦੇ ਖੁਦਾਏ ਤੂੰ ਮਤ ਜਲਾਏ, ਜੇ ਤੂੰ ਆਪਣੇ ਪੰਜ ਹਵਾਸ ਪਹਿਲੇ ਜਲਾਏ ਤਾਂ ਮੈਨੂੰ ਜਲਾਏ, ਨਹੀਂ ਤਾਂ ਮਤ ਜਲਾਏ, ਕਿਉਂ ਕਰ ਮੈਂ ਦਿਨ ਰਾਤ ਜਲਦਾ ਰਹਿੰਦਾ ਹਾਂ। ਜੋ ਐਵੇਂ ਜਲੇ ਵਾਂਗੂ ਖੁਦਾਏ ਵੱਲ ਹੋਵੇਂ ਤਾਂ ਮੈਨੂੰ ਜਲਾਏ, ਨਹੀਂ ਤਾਂ ਮਤ ਜਲਾਏ, ਮੇਰੇ ਹੀ ਵਾਂਗੂ ਸੁਆਹ ਦੀ ਢੇਰੀ ਹੋਏ ਰਹੋ। ਤਾਂ ਫੇਰ ਚਿੱਪੀ ਬੋਲੀ, ਜੋ ਮੀਆਂ ਵੇ ਬੰਦੇ ਖੁਦਾਏ ਦੇ, ਮੈਨੂੰ ਜੋ ਹੱਥ ਲੈਂਦਾ ਹੈ ਸੋ ਕਿਉਂ ਲੈਂਦਾ ਹੈ? ਹੋਰਨਾਂ ਭਾਂਡਿਆਂ ਦੇ ਮੂੰਹ ਸਿੱਧੇ ਹਨ ਅਤੇ ਮੇਰਾ ਮੂੰਹ ਆਪਣਾ ਹੀ। ਜੇ ਲੋਕ ਜਹਾਨ ਦੇਸ਼ ਨਾਲੋਂ ਮੂੰਹ ਆਪਣਾ ਕਰ ਰੱਖੇ ਤਾਂ ਮੈਨੂੰ ਹੱਥ ਲਾ, ਨਹੀਂ ਤਾਂ ਮਤ ਮੇਰੇ ਨਜ਼ਦੀਕ ਆਵੇਂ। ਤਾਂ ਫੇਰ ਸੇਲੀ ਬੋਲੀ, ਅਵੇ ਬੰਦੇ ਖੁਦਾਏ ਦੇ, ਮੈਂ ਬੰਧਨ ਬਰਦੇ ਦਾ ਹਾਂ। ਜੇ ਮੈਨੂੰ ਗਲ ਰੱਖਦਾ ਹੈ ਤਾਂ ਪਹਿਲੇ ਮੁਰਸ਼ਦ ਦੇ ਅੱਗੇ ਬਰਦਾ ਹੋਏ ਰਹੋ। ਜਿੱਧਰ ਤੈਨੂੰ ਚਿੱਤੈ ਤਿੱਧਰ ਹੀ ਤੂੰ ਜਾ, ਅਤੇ ਉਜਰ ਨਾ ਆਣ ਤਾਂ ਮੈਨੂੰ ਗਲ ਪਾਏ, ਨਹੀਂ ਤਾਂ ਮਤ ਗਲ ਪਾਏ। ਫੇਰ ਪਹੂਏ ਬੋਲੇ, ਵੇ ਬੰਦੇ ਖੁਦਾਏ ਦੇ, ਅਸੀਂ ਸੰਗਲ ਬੰਦੀਵਾਨ ਦੇ ਹਾਂ। ਜੇ ਅਸਾਨੂੰ ਪੈਰੀਂ ਪਾਏ ਅਤੇ ਪਾਇਆਂ ਲੋੜੇ ਤਾਂ ਆਪਣੀ ਦੌੜ ਦਲੀਲ ਦੁਨੀਆ ਦੀ ਵਰਜ ਰੱਖ, ਦਰ ਖੁਆਰ ਨਾ ਹੁੰਦਾ। ਫੇਰ ਖੁਦਾਏ ਵੱਲ ਆਓ, ਆਸਨ ਦ੍ਰਿੜ ਕਰ ਦੇਹ। ਤਾਂ ਫਕੀਰੀ ਦੇ ਬਸਤਰ ਬੋਲੇ, ਬਹੁਰ ਫਕੀਰੀ ਕਾ ਕਿਆ ਰਾਹ ਹੈ? ਜੋ ਇੱਕ ਵਾਰ ਘਰ ਤਿਆਗ ਨਿਕਲੇ ਫਿਰ ਘਰ ਘਰ ਹੱਥ ਅੱਡੇ ਨਹੀਂ ਜਾਏ। ਸਬਰ ਕਰ, ਗੋਸ਼ਾ ਪਕੜ ਕਰ ਬਹਿ ਰਹੇ ਅਤੇ ਰੱਬ ਵੱਲ ਧਿਆਨ ਲਾਏ। ਇੱਕੇ ਤਾਂ ਦਮ ਨਿਕਲ ਦੌੜਿਆ, ਇੱਕੇ ਤਾਂ ਖੁਦਾਏ ਮਿਲਿਆ। ਫੇਰ ਜਿਸ ਦੁਨੀਆ ਨੂੰ ਤਰਕ ਨਿਕਲੇ ਅਤੇ ਫੇਰ ਉਸ ਦੁਨੀਆ ਦੇ ਲੋਕਾਂ ਅੱਗੇ ਟੁਕੜੇ ਮੰਗਣ ਲੱਗਾ ਤਾਂ ਖੁਦਾਏ ਨਾਲੋਂ ਫਿਰਿਆ, ਜ਼ਰਦ ਰੋਏ ਹੋਇਆ, ਕਿਸੇ ਮਜਲਸ ਨਾ ਪਹੁੰਚਾ। ਜੇ ਅਵੇ ਹੀ ਫਕੀਰੀ ਕਮਾਵੇ ਤਾਂ ਘਰ ਹੀ ਭਲਾ ਹੈ। ਜੇ ਖੁਦਾਏ ਦੇ ਰਾਹ ਚੱਲੇ ਤੇ ਦੁਨੀਆ ਨਾਲੋਂ ਸੁਰਖਰੂ ਹੋਵੇ। ਤਦ ਕਦ ਖੁਦਾਏ ਦੇ ਫਕੀਰ ਆਖ ਗਏ ਹਨ, ਜਿਸ ਅੰਦਰ ਫਕੀਰੀ ਕੀਤੀ ਸੋ ਫਕੀਰ ਹੋਇਆ, ਖੁਦਾਈ ਨੂੰ ਪਹੁਤਾ, ਅਤੇ ਜਿਸ ਨਹੀਂ ਕੀਤੀ ਸੋ ਸਵਾਂਗੀ ਹੋਇਆ। ਜੈਸੇ ਭਗਤੀਆਂ ਜੋਗੀ ਕਾ ਸਾਂਗ ਕਰ ਆਵਤਾ ਹੈ, ਉਹ ਜਾਨੀਤਾ ਹੈ ਜੋ ਜੋਗੀ ਹੈ, ਪਰ ਉਸਦੇ ਲੱਛਣ ਜ਼ਾਹਰ ਹੁੰਦੇ ਹਨ। ਤਾਂ ਸਭ ਕੋਈ ਆਖਦਾ ਹੈ, ਭੰਡ ਭਗਤੀਆਂ ਸੰਗੀ ਹੈ ਤੇ ਭੇਖ ਜੋਗੀ ਕਾ ਕੀਤਾ ਹੈ। ਤਿਉਂ ਹੀ ਸਿੱਧ ਹੋਵੇ, ਪੀਰ ਹੋਵੇ, ਸੰਤ ਹੋਵੇ, ਮਹਾਂਪੁਰਖ ਭਗਤ ਹੋਵੇ, ਜੇ ਫਕੀਰੀ ਦਾਵੈ ਹੋਇ ਰਹੇ ਤਾਂ ਸੱਚੀ ਫਕੀਰੀ, ਨਹੀਂ ਝੂਠੀ ਫਕੀਰੀ। ਦੀਨ ਦੁਨੀਆ ਵੱਲੋਂ ਗਿਆ, ਪਰ ਗੱਲ ਹੈ ਜੋ ਬੰਦੇ ਹੱਥ ਕੁਝ ਨਾਹੀ, ਜਿਸੇ ਦੇਹ ਤਿਸੇ ਮੌਲਾ।